ਇੱਕ ਕਿਲੋ ਲੈਣਾ ਮਿੱਠਾ ਸੋਡਾ, ਇੱਕ ਕਿਲੋ ਲੈਣਾ ਆਪਾਂ ਨਮਕ ਤੇ ਇੱਕ ਕਿੱਲੀ ਵਿੱਚ ਪਾਉਣਾ ਆਪਾਂ ਬਾਈਪਾਸ ਫੈਟ, ਜ਼ਰੂਰੀ ਹੈ ਇਹ, ਤੇ ਦੋ ਕਿਲੋ ਸੀਰਾ। ਪਰੰਤੂ ਯਾਦ ਰਹੇ, ਹੁਣ ਕੱਲੀ ਇਹ ਫੀਡ ਪਾ ਕੇ ਕੁਛ ਨਹੀਂ ਹੋਣਾ, ਨਾਲ ਇਹਦੇ ਆਪਾਂ ਨੂੰ ਮਿਨਰਲ ਮਿਕਸਚਰ ਵੀ ਪਾਉਣਾ ਪਊਗਾ। ਹੁਣ ਇਹ ਜਿਹੜਾ ਮਿਨਰਲ ਮਿਕਸਚਰ ਆ, ਆਪਾਂ ਫੀਡ ਦੇ ਵਿੱਚ ਨਹੀਂ ਪਾਉਣਾ, ਇਹ ਆਪਾਂ ਅਲੱਗ ਤੋਂ ਪਾਉਣਾ। ਕਿੰਨਾ? ਹੁਣ ਨਾ ਮਿੱਤਰ, ਮੈਂ ਤੁਹਾਡੇ ਲਈ ਬਾਹਲਾ ਹੀ ਜ਼ਿਆਦਾ ਘੈਂਟ ਤੇ ਸਭ ਤੋਂ ਸਸਤਾ ਖਾਸ ਵਪਾਰੀਆਂ ਵਾਲਾ ਫੀਡ ਫਾਰਮੂਲਾ ਲੈ ਕੇ ਆਇਆ। ਹੁਣ ਦੋਸਤੋ, ਇਸ ਫੀਡ ਫਾਰਮੂਲਾ ਨਾਲ, ਹੁਣ ਇਹਨੂੰ ਸਸਤੀ ਨਾ ਸਮਝੋ ਵੀ ਸਸਤੀ ਜੀ ਫੀਡ ਆ ਇਹ, ਇਹਦੇ ਨਾਲ ਆਪਣਾ ਪਸ਼ੂ ਦੁੱਧ ਵੀ ਵਧੂਗਾ, ਨਾਲੇ ਆਪਣਾ ਪਸ਼ੂ ਮੋਟਾ ਤੇ ਤਕੜਾ ਵੀ ਹੋਊਗਾ। ਜੇਕਰ ਤੁਹਾਡੀ ਮੱਝ ਵੀਹ ਕਿਲੋ ਦੁੱਧ ਵੀ ਦਿੰਦੀ ਹੈ ਨਾ, ਤਾਂ ਵੀ ਤੁਸੀਂ ਇਹ ਫਾਰਮੂਲਾ ਵਰਤ ਸਕਦੇ ਹੋ। ਹੁਣ ਤਾਂ ਆਪਣੇ ਪਸ਼ੂ ਪਾਲਕ ਕਾਹਲੇ ਹੋਣਗੇ ਯਾਰ, ਛੇਤੀ ਛੇਤੀ ਦੱਸ, ਅਸੀਂ ਤਾਂ ਕਾਪੀ ਚੱਕ ਲਈ, ਛੇਤੀ ਛੇਤੀ ਦੱਸ ਕੀ ਕੀ ਸਮਾਨ ਆ। ਹੁਣ ਦੋਸਤੋ, ਸਭ ਤੋਂ ਪਹਿਲਾਂ ਆਪਾਂ ਲੈਣੀ ਆ ਕਣਕ। ਕਣਕ ਕਿਉਂ ਲੈਣੀ ਆ? ਕਿਉਂਕਿ ਆਪਣੇ ਸਾਰੇ ਪਸ਼ੂ ਪਾਲਕਾਂ ਕਿਸਾਨਾਂ ਦੇ ਘਰੇ ਆ, ਸਭ ਤੋਂ ਸਸਤੀ ਵੀ ਆਪਾਂ ਨੂੰ ਕਣਕ ਹੀ ਪੈਣੀ ਆ, ਤਾਂ ਕਰਕੇ ਆਪਾਂ ਵੀਹ ਕਿਲੋ ਲੈਣੀ ਆ ਕਣਕ। ਬਸ ਉਹਦੇ ਨਾਲ ਤੀਹ ਕਿਲੋ ਐਡ ਕਰ ਲੈਣੀ ਆ ਆਪਾਂ ਮੱਕੀ। ਪੰਜਾਹ ਕਿਲੋ ਅਨਾਜ ਹੋ ਗਿਆ ਆਪਣਾ। ਹੁਣ ਆਪਾਂ ਪਾਉਣੇ ਇਹਦੇ ਵਿੱਚ ਖਲਾਂ। ਖਲ ਹੁਣ ਆਪਾਂ ਸਭ ਤੋਂ ਪਹਿਲਾਂ ਚੱਕਾਂਗੇ ਸਰੋਂ ਦੀ। ਪੰਦਰਾਂ ਕਿਲੋ ਲੈਣੀ ਆਪਾਂ ਸਰੋਂ ਦੀ ਖਲ ਤੇ ਪੰਜ ਕਿਲੋ ਆਪਾਂ ਪਾ ਲੈਣੇ ਵਿੱਚ ਸੋਇਆਬੀਨ ਦੀ ਖਲ। ਹੁਣ ਸਾਰਾ ਟੋਟਲ ਇਹ ਸੱਤਰ ਕਿਲੋ ਹੋ ਗਿਆ। ਇਸ ਤੋਂ ਬਾਅਦ ਆਪਾਂ ਹੁਣ ਕੀ ਕਰਨਾ, ਆਪਾਂ ਦਸ ਕਿਲੋ ਬੜੇਵੇਂ ਦੀ ਖਲ ਲੈ ਲੈਂਦੇ ਆ, ਜਾਂ ਦਸ ਕਿਲੋ ਤੁਸੀਂ ਬੜੇਵੇਂ ਵੀ ਲੈ ਸਕਦੇ ਹੋ। ਅੱਸੀ ਕਿਲੋ ਹੋ ਗਿਆ, ਰਹਿ ਗਿਆ ਹੁਣ ਸਾਰਾ ਵੀਹ ਕਿਲੋ। ਹੁਣ ਵੀਹ ਕਿਲੋ ਦੇ ਵਿੱਚ ਆਪਾਂ ਸੱਤ ਕਿਲੋ ਲੈਣੀ ਹੈਗੀ ਕਣਕ ਦਾ ਚੋਕਰ ਤੇ ਅੱਠ ਕਿਲੋ ਲੈਣਾ ਆਪਾਂ ਛੋਲਿਆਂ ਦਾ ਛਿਲਕਾ। ਪਚਾਨਵੇਂ ਕਿਲੋ ਮਾਲ ਹੋ ਗਿਆ, ਪੰਜ ਕਿਲੋ ਰਹਿ ਗਿਆ। ਹੁਣ ਪੰਜ ਕਿਲੋ ਦੇ ਵਿੱਚ ਆਪਾਂ ਇੱਕ ਕਿਲੋ ਲੈਣਾ ਮਿੱਠਾ ਸੋਡਾ, ਇੱਕ ਕਿਲੋ ਲੈਣਾ ਆਪਾਂ ਨਮਕ ਤੇ ਇੱਕ ਕਿੱਲੀ ਵਿੱਚ ਪਾਉਣਾ ਆਪਾਂ ਬਾਈਪਾਸ ਫੈਟ, ਜ਼ਰੂਰੀ ਹੈ ਇਹ, ਤੇ ਦੋ ਕਿਲੋ ਸੀਰਾ। ਸਾਰਾ ਕੁਇੰਟਲ ਮਾਲ ਹੋ ਗਿਆ ਤੇ ਸਭ ਤੋਂ ਸਸਤੀ ਫੀਡ ਤਿਆਰ ਆ ਤੁਹਾਡੀ। ਹੁਣ ਦੋਸਤੋ, ਇਹ ਕੰਮ ਕੀ ਕਰੂਗੀ? ਸਭ ਤੋਂ ਪਹਿਲਾ ਕੰਮ ਹੈ ਇਹ ਆਪਣੇ ਪਸ਼ੂ ਦਾ ਦੁੱਧ ਵਧਾਊਗੀ, ਪਿੰਡੇ ਉੱਪਰ ਚਮਕ ਆਊਗੀ ਤੇ ਇਹਦੇ ਖਾਣ ਨਾਲ ਪਸ਼ੂ ਆਪਣਾ ਮੋਟਾ ਤੇ ਤਕੜਾ ਵੀ ਹੋਊਗਾ। ਬਾਰ-ਬਾਰ ਫਿਰਨਾ ਵੀ ਆਪਣਾ ਪਸ਼ੂ ਰਹਿੰਦਾ ਨਹੀਂ, ਇਹ ਸਮੱਸਿਆ ਵੀ ਇਹ ਫੀਡ ਦੂਰ ਕਰੂਗੀ। ਪਰੰਤੂ ਯਾਦ ਰਹੇ, ਹੁਣ ਕੱਲੀ ਇਹ ਫੀਡ ਪਾ ਕੇ ਕੁਛ ਨਹੀਂ ਹੋਣਾ, ਨਾਲ ਇਹਦੇ ਆਪਾਂ ਨੂੰ ਮਿਨਰਲ ਮਿਕਸਚਰ ਵੀ ਪਾਉਣਾ ਪਊਗਾ। ਹੁਣ ਇਹ ਜਿਹੜਾ ਮਿਨਰਲ ਮਿਕਸਚਰ ਆ, ਆਪਾਂ ਫੀਡ ਦੇ ਵਿੱਚ ਨਹੀਂ ਪਾਉਣਾ, ਇਹ ਆਪਾਂ ਅਲੱਗ ਤੋਂ ਪਾਉਣਾ। ਕਿੰਨਾ ਪਾਉਣਾ? ਸੌ ਗ੍ਰਾਮ ਡੇਲੀ ਦਾ। ਯਾਦ ਰਹੇ ਦੋਸਤੋ, ਮੈਂ ਬਾਰ-ਬਾਰ ਕਹਿਣਾ ਗਾ, ਜਿਹੜਾ ਮਿਨਰਲ ਮਿਕਸਚਰ ਆ ਆਪਾਂ ਫੀਡ ਦੇ ਵਿੱਚ ਮਿਕਸ ਨਹੀਂ ਕਰਨਾ, ਇਹ ਅਲੱਗ ਤੋਂ ਹੀ ਪਾਉਣਾ, ਸੌ ਗ੍ਰਾਮ ਡੇਲੀ ਦਾ। ਬਸ ਇੰਨਾ ਕੁ ਕੰਮ ਕਰਿਓ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਸ ਫੀਡ ਦਾ ਰਿਜ਼ਲਟ ਕਿਵੇਂ ਮਿਲਿਆ। ਇੱਕ ਤਾਂ ਸਾਰਿਆਂ ਨਾਲੋਂ ਸਸਤੀ ਹੋ ਗਈ ਤੇ ਦੂਜਾ ਤੁਸੀਂ ਇਹ ਵੀ ਦੱਸਣਾ ਵੀ ਦੁੱਧ ਵਧਿਆ ਕਿ ਨਹੀਂ ਤੇ ਪਸ਼ੂ ਸਾਡਾ ਰਾਜੀ ਹੋਇਆ ਕਿ ਨਹੀਂ। ਧੰਨਵਾਦ ਦੋਸਤੋ।